ਤਾਂ ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ, ਸਤਲੁਜ ਦਰਿਆ ਦੇ ਕੰਢੇ ਤੇ ਨਹੀਂ ਕਹਿ ਸਕਦੇ, ਜਿਹੜੀਆਂ ਜ਼ਮੀਨਾਂ ਖੋਰ ਰਿਹਾ ਸਤਲੁਜ ਦਰਿਆ, ਉਹਦੇ ਕੰਢੇ ਤੇ ਅਸੀਂ ਮੌਜੂਦ ਹੈਗੇ ਹਾਂ। ਇੱਕ ਵਾਰੀ ਤਸਵੀਰਾਂ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਜ਼ਰੂਰ ਵਿਖਾ ਦਾਂਗੇ, ਜੋ ਮੌਕੇ ਦੇ ਹਾਲਾਤ ਨੇ ਉਹ ਵੀ ਵਿਖਾ ਦਾਂਗੇ। ਇੱਕ ਵਾਰੀ ਬਾਈ ਜੀ ਫੋਕਸ ਕਰਕੇ ਵਿਖਾ ਦਿਓ ਚੰਗੀ ਤਰ੍ਹਾਂ ਕਿ ਜਿਸ ਤਰ੍ਹਾਂ ਜਿਸ ਪੱਧਰ ਤੇ ਸਤਲੁਜ ਦਰਿਆ ਨੇ ਜਿਹੜੀਆਂ ਮਾਲਕੀ ਜ਼ਮੀਨਾਂ ਨੇ ਕਿਸ ਤਰ੍ਹਾਂ ਅ, ਵੱਡੇ ਪੱਧਰ ਤੇ ਨੁਕਸਾਨੀਆਂ ਨੇ।
ਜ਼ਮੀਨਾਂ ਢਹਿੰਦੀਆਂ ਜਾ ਰਹੀਆਂ ਤੇ ਕੋਈ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਕੋਈ ਨਹੀਂ ਆਇਆ ਵੀ ਇੱਥੇ ਆ ਕੇ ਦੇਖਿਆ ਹੋਵੇ ਗਰਾਊਂਡ ਲੈਵਲ ਤੇ।
ਠੀਕ ਹੈ।
ਹਾਂਜੀ, ਅਸੀਂ ਸਰਕਾਰਾਂ ਤੋਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡਾ ਪਿੰਡ ਹੀ ਬਚਾਇਆ ਜਾਵੇ, ਜ਼ਮੀਨਾਂ ਤਾਂ ਸਾਡੀਆਂ ਢਹਿ ਗਈਆਂ।
ਠੀਕ ਹੈ।
ਬਹੁਤ ਨੁਕਸਾਨ ਹੋ ਰਿਹਾ ਵੀਰ ਜੀ, ਢਾਹ ਰੁਕਣ ਤੇ ਨਹੀਂ ਆਉਂਦੀ ਤੇ ਇਹ ਅਸੀਂ ਸਰਕਾਰ ਨੂੰ ਅਪੀਲ ਕਰ ਸਕਦੇ ਹਾਂ ਕਿ ਕੋਈ ਨੋਜ ਲੱਗੇ ਕੋਈ।
ਹਾਂਜੀ। ਹੂੰ।
ਇਹ ਹੁਣ ਇਹਨਾਂ ਭਗਵੰਤ ਮਾਨ ਨੇ ਕੱਢਤਾ ਐਲਾਨ, ਇੱਥੋਂ ਅਸੀਂ ਰੇਤਾ ਕਿੱਥੋਂ ਵੇਚ ਲਾਂਗੇ ਕੱਢ ਕੇ, ਦੱਸੋ ਤੁਸੀਂ।
ਹੂੰ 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 ਉਹ ਟਾਈਮ ਹੀ ਥੋੜਾ ਦਿੱਤਾ ਮੇਰੇ ਖਿਆਲ 'ਚ ਇੱਕ ਮਹੀਨਾ ਦਾ। ਹਾਂ।
ਚਾ ਚਾਰਾਂ ਮਹੀਨਿਆਂ ਦਾ ਟਾਈਮ ਦਿੱਤਾ, ਇੱਥੇ ਪਾਣੀ ਨਹੀਂ ਸੁੱਕਣਾ ਚਾਰ ਮਹੀਨੇ।
ਹੂੰ
ਲੋਕੀ ਚਾਹ ਮਿੱਠੇ ਤੋਂ ਬੈਠੇ ਘਰੇ, ਰੇਤਾ ਕਿੱਥੇ ਵੇਚ ਲੈਣਗੇ ਲੋਕੀ?
ਠੀਕ ਹੈ। ਹਾਂ ਬਿਲਕੁਲ, ਰੇਤਾ ਵੇਚਣ ਵਾਸਤੇ ਲੋਕਾਂ ਕੋਲ ਕਿਹੜਾ ਸਾਧਨ ਹੈਗਾ ਕੋਈ?
ਹਾਂ ਨਹੀਂ ਵੀਰ ਜੀ, ਸਾਧਨ ਕਿਸੇ ਕੋਲ ਨਹੀਂ ਹੈਗੇ, ਤੇਲ ਪਵਾਉਣ ਜੋਗੇ ਨਹੀਂ ਹੈਗੇ।
ਹਾਂਜੀ, ਪਹਿਲੇ। ਹੂੰ ਹੂੰ
ਚਲੋ ਸਾਡੇ ਫਸਲਾਂ ਤਾਂ ਸਾਡੇ ਵੀ ਸੌ ਪਰਸੈਂਟ ਮਰ ਗਈਆਂ, ਰਿਹਾ ਤੇ ਕਿਸੇ ਦੇ ਪੱਲੇ ਕੁਛ ਨਹੀਂ ਆ।
ਬਿਲਕੁਲ। ਹੂੰ
ਪਰ ਇਹ ਵੀਰ ਦੀ ਜਿਹੜੀ ਜ਼ਮੀਨ ਸੀ ਬਾਰਾਂ ਕਿੱਲੇ, ਉਹਦੇ ਵਿੱਚੋਂ ਅੱਠ ਢਹਿ ਗਈ ਆ ਤੇ ਚਾਰ ਚਾਰ ਕਿੱਲੇ ਜ਼ਮੀਨ ਰਹਿ ਗਈ, ਉਹਦੇ ਵਿੱਚੋਂ ਵੀ ਇਹ ਚਾਰ ਤਿੰਨ ਚਾਰ ਚਾਰ ਘਰ ਆ, ਕਿੱਲਾ ਕੁ ਵੀਰ ਦੀ ਜਿਹੜੀ ਜ਼ਮੀਨ ਆ ਉਹ ਬਚਦੀ ਆ।
ਹੂੰ
ਪਰ ਗਾੜੀ ਹੁਣ ਕੁਛ ਦੇਖ ਨਹੀਂ ਰਿਹਾ। ਤੁਸੀਂ ਉੱਥੇ ਆਪਾਂ ਦੇਖਦੇ ਆਏ ਹਾਲਾਤ ਵੇਖ ਹੀ ਲਿਆ, ਜਿਹੜਾ ਇੱਕ ਮਿੰਟੋ ਮਿੰਟ ਜਿਹੜੀਆਂ ਢਿੱਗਾਂ ਡਿੱਗੀ ਜਾਂਦੀਆਂ ਵਾ, ਤੇ ਜਿਹੜਾ ਕੋਈ ਇਹਦਾ ਤਿੰਨ ਸਾਢੇ ਤਿੰਨ ਕਨਾਲਾਂ ਥਾਂ ਉਹਦਾ ਵੀਰ ਦਾ ਜਿਹੜਾ ਉੱਤੇ ਵੱਜਦਾ, ਉਹ ਵੀ ਢਹਿਣ ਦੇ ਹੱਕ 'ਚ ਹੀ ਆ।
ਹੂੰ ਸੋ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵਾਰ ਫਿਰ ਤੁਹਾਡੇ ਨਾਲ ਲਾਈਵ ਤਸਵੀਰਾਂ ਅ, ਲੈ ਕੇ ਹਾਜ਼ਰ ਹਾਂ Sadi Dharti Sade Lok ਚੈਨਲ ਤੇ। ਇੱਕ ਪਿੰਡ ਅਸੀਂ ਅ, ਜੱਲੋਕੇ ਪਹੁੰਚੇ ਹੋਏ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਸੋ ਤਸਵੀਰਾਂ ਵੀ ਤੁਹਾਨੂੰ ਅਸੀਂ ਵਿਖਾ ਦਿੰਦੇ ਹਾਂ, ਤਸਵੀਰਾਂ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਹਾਂ ਜੋ ਇੱਥੇ ਹਾਲਾਤ ਨੇ। ਤਾਂ ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ, ਸਤਲੁਜ ਦਰਿਆ ਦੇ ਕੰਢੇ ਤੇ ਨਹੀਂ ਕਹਿ ਸਕਦੇ, ਜਿਹੜੀਆਂ ਜ਼ਮੀਨਾਂ ਖੋਰ ਰਿਹਾ ਸਤਲੁਜ ਦਰਿਆ, ਉਹਦੇ ਕੰਢੇ ਤੇ ਅਸੀਂ ਮੌਜੂਦ ਹੈਗੇ ਹਾਂ। ਇੱਕ ਵਾਰੀ ਤਸਵੀਰਾਂ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਜ਼ਰੂਰ ਵਿਖਾ ਦਾਂਗੇ, ਜੋ ਮੌਕੇ ਦੇ ਹਾਲਾਤ ਨੇ ਉਹ ਵੀ ਵਿਖਾ ਦਾਂਗੇ। ਇੱਕ ਵਾਰੀ ਬਾਈ ਜੀ ਫੋਕਸ ਕਰਕੇ ਵਿਖਾ ਦਿਓ ਚੰਗੀ ਤਰ੍ਹਾਂ ਕਿ ਜਿਸ ਤਰ੍ਹਾਂ ਜਿਸ ਪੱਧਰ ਤੇ ਸਤਲੁਜ ਦਰਿਆ ਨੇ ਜਿਹੜੀਆਂ ਮਾਲਕੀ ਜ਼ਮੀਨਾਂ ਨੇ ਕਿਸ ਤਰ੍ਹਾਂ ਅ, ਵੱਡੇ ਪੱਧਰ ਤੇ ਨੁਕਸਾਨੀਆਂ ਨੇ। ਬਾਈ ਜੀ ਉਹਨਾਂ ਦੀ ਕਾਫੀ ਜਿਹੜੀ ਜ਼ਮੀਨ ਉਹ ਬਾਈ ਜੀ ਹੁਣ ਇੱਥੇ ਮੌਜੂਦ ਵੀ ਹੈਗੇ, ਸਾਰੀ ਗੱਲਬਾਤ ਕਰਾਂਗੇ। ਵੱਡੇ ਪੱਧਰ ਤੇ ਖੋਰ ਰਿਹਾ ਹੈਗਾ। ਪਿੱਛੇ ਥੋੜ੍ਹੀਆਂ ਜਿਹੀ ਅਸੀਂ ਵੀਡੀਓ ਕੁਛ ਲਾਈਵ ਵੀ ਕੀਤੀਆਂ ਤੇ ਇੱਕ ਵਾਰ ਇੱਧਰ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਜੇ ਕਿਸ ਕਦਰ ਜਿਹੜਾ ਸਤਲੁਜ ਦਰਿਆ ਦਾ ਪਾਣੀ ਇੱਧਰ ਹੁਣ ਵੀ ਤੁਸੀਂ ਦੇਖ ਸਕਦੇ, ਇੱਥੋਂ ਜਿਹੜੀਆਂ ਤੇੜਾਂ ਲਗਾਤਾਰ ਪਾੜ ਰਹੀਆਂ ਨੇ। ਤਾਂ ਤੇੜਾਂ ਜਦੋਂ ਇਹ ਪਾੜ ਰਹੀਆਂ ਨਾਲ ਪਾਣੀ ਜਿਹੜਾ ਵੱਡੇ ਪੱਧਰ ਤੇ ਖੋਰਾ ਲਾ ਕੇ ਅੱਗੇ ਵੀ ਤੁਸੀਂ ਦੂਰ ਤੱਕ ਤਸਵੀਰਾਂ ਜ਼ਰੂਰ ਦੇਖ ਸਕਦੇ ਜੀ ਕਿਹੜਾ ਸਤਲੁਜ ਦਰਿਆ ਦਾ ਪਾਣੀ ਜਿਹੜਾ ਇੱਕ ਲੱਖ ਬਿਆਲੀ ਹਜ਼ਾਰ ਪੰਤਾਲੀ ਹਜ਼ਾਰ ਜਿਹੜਾ ਕਿਊਸਕ ਡਾਊਨ ਸਟ੍ਰੀਮ 'ਚ ਵਗ ਰਿਹਾ ਹੈਗਾ ਹਰੀਕੇ ਹੈਡਵਰਕਸ ਤੋਂ, ਤਾਂ ਉਸ ਦੇ ਨਾਲ ਵੱਡੇ ਪੱਧਰ ਤੇ ਮਾਲਕੀ ਜ਼ਮੀਨਾਂ ਨੂੰ ਢਾਹ ਲੱਗ ਰਹੀ ਹੈਗੀ। ਇੱਧਰ ਵੀ ਤਸਵੀਰਾਂ ਤੁਹਾਡੇ ਨਾਲ ਇੱਕ ਵਾਰੀ ਅ, ਵਿਖਾ ਦਿੰਦੇ ਕਿ ਜਿਹੜੇ ਇਸ ਜ਼ਮੀਨ ਦੇ ਵਿੱਚ ਜਿਹੜੀ ਜ਼ਮੀਨ ਬਚੀ ਹੋਈ ਹੈ ਬਾਈ ਜੀ ਹੁਣਾਂ ਦੀ ਥੋੜ੍ਹੀ ਬਹੁਤੀ, ਉਹਦੇ ਵਿੱਚ ਵੱਡੇ ਪੱਧਰ ਤੇ ਰੇਤਾ ਤੇ ਦੂਸਰੇ ਪੱਧਰ ਤੇ ਅ, ਦੂਸਰੀ ਜਿਹੜੇ ਹੋਰ ਵੀ ਇਲਾਕਾ ਹੈਗਾ ਸਾਰਾ ਉਹ ਉਜਾੜ ਬੀਆਬਾਨ ਬਣ ਗਿਆ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਕਰੀਬ ਤਿੰਨ ਲੱਖ ਪੈਂਤੀ ਹਜ਼ਾਰ ਕਿਊਸਕ ਜਿਹੜਾ ਪਾਣੀ ਵਗਿਆ। ਇੱਥੋਂ ਇੱਧਰ ਵੀ ਤੁਸੀਂ ਤਸਵੀਰਾਂ ਇੱਕ ਵਾਰੀ ਵੇਖ ਸਕਦੇ, ਗੁਰਦੁਆਰਾ ਢਾਬ ਸਾਹਿਬ, ਜਿੱਥੇ ਵੱਡੇ ਪੱਧਰ ਤੇ ਢਾਹ ਲੱਗੀ ਹੋਈ ਹੈ ਪਿਛਲੇ ਅੱਠ ਦਸ ਦਿਨ ਤੋਂ। ਜਿਹੜਾ ਉੱਥੇ ਬਾਗ ਜਾਂ ਚਾਰ ਦੀਵਾਰੀ ਨਾਲ ਇੱਕ ਸੜਕ ਬਣੀ ਸੀ, ਉਹ ਵੀ ਰੁੜ ਗਈ ਹੈਗੀ। ਸੋ ਆਪਾਂ ਤੁਹਾਡੇ ਨਾਲ ਹੋਰ ਵੀ ਇੱਥੇ ਗੱਲਬਾਤ ਕਰਾ ਦਨੇ ਹੈ, ਬਾਈ ਜੀ ਹੁਣੀ ਸਾਰੇ ਮੌਜੂਦ ਨੇ ਇੱਥੇ। ਪਿੰਡ ਜੱਲੋਕੇ ਜੱਲੋਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਤਾਂ ਤੁਸੀਂ ਇੱਕ ਵਾਰੀ ਇੱਧਰ ਵੀ ਦੇਖ ਸਕਦੇ ਨਿਗਾਹ ਮਾਰ ਕੇ ਕਿ ਪਿੰਡ ਜੱਲੋਕੇ ਦੇ ਸਾਹਮਣੇ ਤਸਵੀਰਾਂ ਤੇ ਬਿਲਕੁਲ ਜਿਹੜਾ ਸਤਲੁਜ ਦਰਿਆ ਹੈ ਇਸ ਪਿੰਡ ਦੇ ਨਾਲ ਵਗ ਰਿਹਾ ਹੈਗਾ। ਤੇ ਇੱਥੇ ਬਾਈ ਜੀ ਹੁਣਾਂ ਦੀ ਕੋਈ ਮਾਲ ਡੰਗਰ ਜਿਹੜਾ ਰੱਖਿਆ, ਹਵੇਲੀ ਕਹਿ ਸਕਦੇ ਆ ਆਪਾਂ, ਉੱਥੇ ਤੂੜੀ ਤੂੜੇ ਪੱਠੇ ਤੇ ਨਾਲ ਆਪਣਾ ਮਾਲ ਡੰਗਰ ਦੇ ਵੀ ਰੱਖਿਆ ਹੋਇਆ। ਤਾਂ ਆਪਾਂ ਗੱਲਬਾਤ ਕਰਾਂਗੇ ਬਾਈ ਅ, ਸਤਨਾਮ ਸਿੰਘ ਜੀ। ਤਾਂ ਪਿੰਡ ਜੱਲੋਕੇ ਦੀਆਂ ਤਸਵੀਰਾਂ ਆਪਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤੇ ਕੀ ਹਾਲਾਤ ਕੀ ਹੈ ਬਾਈ ਜੀ ਇੱਥੇ?
ਜੀ। ਹਾਲਾਤ ਵੀਰ ਜੀ ਦੇਖ ਹੀ ਰਹੇ ਜੇ, ਬਹੁਤ ਮਾੜੇ ਹਾਲਾਤ।
ਹੂੰ ਹਾਂਜੀ ਹਾਂਜੀ
ਜ਼ਮੀਨਾਂ ਢਹਿੰਦੀਆਂ ਜਾ ਰਹੀਆਂ ਤੇ ਕੋਈ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਕੋਈ ਨਹੀਂ ਆਇਆ ਵੀ ਇੱਥੇ ਆ ਕੇ ਦੇਖਿਆ ਹੋਵੇ ਗਰਾਊਂਡ ਲੈਵਲ ਤੇ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਅਸੀਂ ਸਰਕਾਰਾਂ ਤੋਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡਾ ਪਿੰਡ ਹੀ ਬਚਾਇਆ ਜਾਵੇ, ਜ਼ਮੀਨਾਂ ਤਾਂ ਸਾਡੀਆਂ ਢਹਿ ਗਈਆਂ।
ਠੀਕ ਹੈ। ਤੇ ਤੁਹਾਡੇ ਤੁਹਾਡੀ ਆਪਣੀ ਜ਼ਮੀਨ ਜਿਹੜੀ ਕਿੰਨੀ ਖੁਰ ਗਈ ਇੱਥੇ ਜੀ?
ਇੱਥੇ ਜੀ ਸਾਡੀ ਜ਼ਮੀਨ ਅੱਠ ਕਿੱਲੇ ਖੁਰ ਗਈ।
ਠੀਕ ਹੈ।
ਹਾਂਜੀ ਹਾਂਜੀ, ਤੇਈ ਦੇ ਵਿੱਚ ਸਾਢੇ ਤਿੰਨ ਕਿੱਲੇ ਤੇਈ ਦੇ ਵਿੱਚ ਸੀ।
ਹੁਣ ਦੇ ਹੜ੍ਹ 'ਚ ਤੇ ਅ, ਤੇਈ ਦੇ ਵਿੱਚ ਹੀ ਬ- ਦੋ ਹਜ਼ਾਰ, ਠੀਕ ਹੈ, ਗਿਆਰਾਂ ਸਾਢੇ ਗਿਆਰਾਂ ਕਿੱਲੇ ਜਿਹੜੀ ਜ਼ਮੀਨ ਖੁਰ ਗਈ ਦੋਨਾਂ ਹੜ੍ਹਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜਿਹੜੀ ਜ਼ਮੀਨ ਹੈ ਜਿਹੜੀ ਅ, ਕਿੰਨੀ ਕੁ ਜ਼ਮੀਨ ਰਹਿ ਗਈ ਤੁਹਾਡੇ ਕੋਲ ਜੀ ਹੋਰ?
ਬਾਕੀ ਜ਼ਮੀਨ ਸਾਡੇ ਕੋਲ ਸਾਢੇ ਕੁ ਤਿੰਨ ਕਿੱਲੇ ਜ਼ਮੀਨ ਆ, ਉਹਦੇ ਵਿੱਚ ਵੀ ਚਾਰ ਘਰ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੁਹਾਡੇ ਪਰਿਵਾਰ 'ਚ ਬਾਈ ਜੀ ਕੌਣ ਕੌਣ ਆ, ਫਿਰ ਗੁਜ਼ਾਰਾ ਕਿਵੇਂ ਚੱਲਦਾ ਹੈ?
ਗੁਜ਼ਾਰਾ ਖੇਤੀ ਤੇ ਵਾਹੀ ਤੇ ਹੀ ਗੁਜ਼ਾਰਾ ਸੀਗਾ, ਗੁਜ਼ਾਰਾ ਹੁਣ ਔਖਾ ਹੀ ਹੈ ਜੀ।
ਹੂੰ ਠੀਕ ਹੈ। ਤੇ ਤੁ- ਤੁਹਾਡੇ ਫਾਦਰ ਸਾਹਿਬ ਬਿਮਾਰ ਨੇ ਜੀ ਹੁਣ?
ਹਾਂਜੀ, ਫਾਦਰ ਸਾਹਿਬ ਬਿਮਾਰ ਆ, ਉਹਨਾਂ ਨੂੰ ਪੈਰਾਲਾਈਜ਼ ਹੋ ਗਿਆ ਸੀਗਾ ਤੇਈ ਦੇ ਵਿੱਚ।
ਕੀ ਅ, ਮੁਸ਼ਕਲ ਜੀ? ਠੀਕ ਠੀਕ ਹੈ ਜੀ।
ਹਾਂਜੀ, ਉਹ ਵੀ ਹੜ੍ਹਾਂ ਦੇ ਕਾਰਨ ਟੈਨਸ਼ਨ ਹੀ ਲਈ ਉਹਨਾਂ ਨੇ।
ਹੂੰ ਠੀਕ ਹੈ ਜੀ। ਕਿੰਨੇ ਬ੍ਰਦਰ ਬਾਈ ਤੁਸੀਂ?
ਦੋ ਆ, ਇੱਕ ਦੀ ਡੈਥ ਹੋ ਚੁੱਕੀ ਵੱਡੇ ਦੀ,
ਠੀਕ ਹੈ। ਤੇ ਉਹਨਾਂ ਦਾ ਪਰਿਵਾਰ ਹੈਗਾ, ਤੁਹਾਡਾ ਪਰਿਵਾਰ ਵੀ ਹੈ?
ਉਹਨਾਂ ਦਾ ਪਰਿਵਾਰ ਵੀ ਮੇਰੇ ਕੋਲ ਹੀ ਸੀ।
ਠੀਕ ਹੈ। ਕਿੰਨੇ ਬੇਟੇ ਬੇਟੀਆਂ ਤੁਹਾਡੇ ਦੋਨਾਂ ਦੇ ਪਰਿਵਾਰ ਦਾ ਜੇਕਰ ਆਪਣਾ?
ਮੇਰੀਆਂ ਦੋ ਬੇਟੀਆਂ ਤੇ ਇੱਕ ਬੇਟਾ, ਤੇ ਵੱਡੇ ਵੀਰ ਦੀ ਇੱਕ ਬੇਟੀ ਤੇ ਇੱਕ ਬੇਟਾ ਜੀ।
ਹਾਂਜੀ। ਹੂੰ ਹੂੰ ਮਾਤਾ ਪਿਤਾ ਹੈਗੇ ਜੀ? ਮਾਤਾ ਹੈਗੇ?
ਹਾਂਜੀ, ਮਾਤਾ ਹੈਗੇ ਜੀ।
ਠੀਕ ਹੈ, ਠੀਕ ਹੈ। ਤੇ ਮੰਗ ਕੀ ਕਰਦੇ ਬਾਈ ਜੀ ਹੁਣ?
ਮੰਗ ਇਹੋ ਹੀ ਆ, ਕੋਈ ਸਮਾਜ ਸੇਵੀ ਜੇ ਸਾਡੀ ਕੋਈ ਬਾਂਹ ਫੜ ਸਕਦਾ ਤੇ ਮਦਦ ਕਰੇ, ਫਿਰ ਹੀ ਘਰ ਦੇ ਗੁਜ਼ਾਰੇ ਚੱਲਣੇ ਆ।
ਹੂੰ ਹੂੰ
ਜਾਇਦਾਦ ਤਾਂ ਰੁੜ ਗਈ ਜਿਹੜੀ ਹੈਗੀ।
ਹੂੰ ਠੀਕ ਹੈ ਜੀ। ਪਸ਼ੂ ਡੰਗਰ ਵੀ ਹੈਗਾ ਬਾਈ?
ਹਾਂਜੀ, ਡੰਗਰ ਹੈਗੇ।
ਤੇ ਘਰ ਦੇ ਹਾਲਾਤ ਕੀ ਹੈ ਜੀ? ਘਰ ਕੀ ਕੀ ਕਮਰੇ ਵਗੈਰਾ ਕੀ ਕਿਸ ਤਰ੍ਹਾਂ ਜੀ?
ਘਰ ਦੇ ਵਿੱਚ ਬਾਲਿਆਂ ਵਾਲੀਆਂ ਛੱਤਾਂ ਹੀ ਆ ਜੀ, ਉਹ ਵੀ ਇੱਕ ਦੋ ਕਮਰਿਆਂ ਦੀਆਂ ਡਿੱਗੀਆਂ ਹੋਈਆਂ ਵਾ।
ਹੂੰ ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ,
ਸੁਣਨ ਵਾਲਿਆਂ ਨੂੰ ਕੀ ਕਹੋਗੇ, ਵੱਧ ਤੋਂ ਵੱਧ ਮਦਦ ਕਰੋ ਜੀ।
ਵੱਧ ਤੋਂ ਵੱਧ ਮਦਦ ਕੀਤੀ ਜਾਵੇ ਸਾਡੀ, ਜਾਂ ਬੱਚੇ ਹੀ ਸਾਡੇ ਜੇ ਖਰਚਾ ਹੋਊਗਾ ਤੇ ਬੱਚੇ ਪੜ੍ਹਾ ਲਾਂਗੇ, ਬੱਚੇ ਟਿਕਾਣੇ ਲੱਗ ਜਾਣ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਜ਼ਮੀਨ ਲਗਾਤਾਰ ਖੁਰ ਰਹੀ ਜਿਸ ਤਰ੍ਹਾਂ,
ਲਗਾਤਾਰ ਢਾਹ ਲੱਗੀ ਆ, ਤੁਸੀਂ ਵੇਖ ਹੀ ਰਹੇ ਜੀ।
ਹੂੰ ਤੇ ਜਿਹੜਾ ਵੀ ਜ਼ਮੀਨ ਜਿਹੜਾ ਦਰਿਆ ਝਾਕ ਨਹੀਂ
ਜਿਹੜੀ ਬਚੀ ਉਹਦੀ ਵੀ ਸਾਨੂੰ ਝਾਕ ਨਹੀਂ ਹੈਗੀ ਵੀ ਬਚ ਜੂਗੀ, ਉਹਨੂੰ ਵੀ ਢਾਹ ਲੱਗੀ ਹੋਈ ਆ, ਜੇ ਕਿਹੜਾ ਰੁਕ ਗਈ ਹੈ।
ਵੀ ਜੇ ਨਾ ਪ੍ਰਬੰਧ ਕੀਤੇ ਗਏ।
ਨਾ ਪ੍ਰਬੰਧ ਕੀਤੇ ਗਏ ਤੇ ਪਿੰਡ ਨੂੰ ਜਿਹੜੀ ਜ਼ਮੀਨ ਤਾਂ ਢਹਿੰਦੀ ਢਹਿੰਦੀ ਆ, ਪਿੰਡ ਨੂੰ ਵੀ ਖਤਰਾ ਜੀ।
ਹਾਂ ਹੂੰ ਠੀਕ ਹੈ।
ਹਾਂਜੀ।
ਤਾਂ ਅ, ਸ- ਸਾਬਕਾ ਸਰਪੰਚ ਤੁਸੀਂ ਪਿੰਡ ਦੇ, ਪਿੰਡ ਚੱਲੋ, ਕੀ ਨਾਮ ਹੈ ਜੀ?
ਹਾਂਜੀ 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 ਆਪਣਾ ਬੋਹੜ ਸਿੰਘ ਹੈ ਜੀ।
ਬੋਹੜ ਸਿੰਘ ਜੀ।
ਹਾਂਜੀ
ਤੇ ਇੱਥੇ ਜਿਹੜਾ ਤੁਹਾਡੇ ਪਿੰਡ ਤੇ ਜੇ ਕਵਰੇਜ ਕਰਨ ਪਹੁੰਚੇ ਹੋਏ ਆ, ਜੇ ਬਾਈ ਜੀ ਅ, ਸਤਨਾਮ ਸਿੰਘ ਦੀ ਜ਼ਮੀਨ ਹੈ ਜਾਂ ਤੁਹਾਡੀ ਇੱਥੇ ਵੱਡੇ ਸੁਣਿਆ ਜ਼ਮੀਨ ਹੈਗੀ, ਤਾਂ ਇਹ ਬੜੀ ਦੁਖਦਾਈ ਗੱਲ ਹੈ ਕਿ ਜਿਹੜੀ ਅ, ਜ਼ਮੀਨ ਸਾਡੀ ਉਹ ਲਗਾਤਾਰ ਜਿਹੜੀ ਵੱਡੇ ਪੱਧਰ ਤੇ ਜਿਹੜਾ ਨੁਕਸਾਨੀਆਂ, ਫਸਲਾਂ ਨੁਕਸਾਨੀ ਗਈਆਂ, ਘਰ ਨੁਕਸਾਨੇ ਗਏ, ਪਸ਼ੂ ਨੁਕਸਾਨੇ ਗਏ, ਉਹ ਇੱਕ ਵੱਖਰੀ ਗੱਲ ਹੈ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ
ਕੁਝ ਮਾਲੀ ਨ- ਜਾਨੀ ਨੁਕਸਾਨ ਵੀ ਹੋਇਆ, ਲੇਕਿਨ ਜਿਹੜੀਆਂ ਜ਼ਮੀਨਾਂ ਖੁਰ ਰਹੀਆਂ ਵੱਡੇ ਪੱਧਰ ਤੇ ਇੱਕ ਵੱਡਾ ਦੁਖਦਾਈ ਪਹਿਲੂ ਹੈਗਾ ਕਹਿ ਸਕਦੇ ਜ਼ਿਮੀਂਦਾਰ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਕਹਿਣਾ ਇਹੋ ਹੀ ਚਾਹੁੰਦੇ, ਸਰਕਾਰ ਗੜੀ ਇਹੋ ਹੀ ਮੰਗਾਂ ਹੀ ਰੱਖਦੇ ਹਾਂ।
ਹੂੰ
ਸਭ ਤੋਂ ਪਹਿਲਾਂ ਸਾਡੀਆਂ ਨੋਚਾਂ ਲਾਈਆਂ ਜਾਣ, ਉਸ ਤੋਂ ਬਾਅਦ ਸਾਡੀਆਂ ਜੋ ਵੀ ਜ਼ਮੀਨਾਂ ਦਾ ਜੇ ਕੋਈ ਸਾਨੂੰ ਖਰਚਾ ਦੇ ਸਕਦੀ ਉਹਦਾ ਕੋਈ ਸਾਨੂੰ ਠੇਕਾ ਦੇਣ, ਕਿਉਂਕਿ ਇਹਨਾਂ ਦੀ ਨਲਾਇਕੀ ਤੋਂ ਇਹ ਜਿਹੜੀਆਂ ਜ਼ਮੀਨਾਂ ਖੁਰੀਆਂ, ਜਦੋਂ ਦੇ ਅਸੀਂ ਇਹਨਾਂ ਨੂੰ ਵਾਹਣੇ ਆ ਉਦੋਂ ਦੀਆਂ ਕਿਤੇ ਨੋਚਾਂ ਬੱਧੀਆਂ ਹੁੰਦੀਆਂ, ਸਾਡੀਆਂ ਜ਼ਮੀਨਾਂ ਨਹੀਂ ਖੁਰਨੀਆਂ।
ਹੂੰ ਹੂੰ ਠੀਕ ਠੀਕ ਹੂੰ
ਮੇਰੀ ਆਪਦੀ ਦਸ ਕਿੱਲੇ ਜ਼ਮੀਨ ਸਾਡੀ ਹੈ ਜੀ ਜੀਰੇ ਹਲਕੇ ਦੇ ਵਿੱਚ ਪਿੰਡ ਤੰਨਾ ਬੱਗਾ, ਦਸ ਕਿੱਲੇ ਉਹ ਵੀ ਖੁਰ ਗਈ ਹੈ ਜੀ, ਤੇ ਬਾਈ ਕਿੱਲੇ ਥਾਂ ਮੇਰਾ ਪੱਚੀ ਚ ਤੇ ਤੇਈ ਚ ਆ ਜਿਹੜਾ ਹੁਣ ਖੁਰ ਗਿਆ ਜੱਲੋਕੇ ਪਿੰਡ ਦੇ ਵਿੱਚ, ਸਾਰਾ ਢਹਿ ਢੇਰੀ ਹੋ ਗਿਆ।
ਹੂੰ ਹੂੰ ਠੀਕ ਹੈ ਜੀ। ਹੂੰ ਠੀਕ
ਹਾਂਜੀ, ਤੇ ਹੁਣ ਆ ਸਾਡੀ ਹਵੇਲੀ ਆ ਜਿੱਥੇ ਸਾਡਾ ਬਚਪਨ ਤੋਂ ਹੀ ਸਾਡੇ ਜਨਮ ਹੋਏ ਆ, ਇਸ ਹਵੇਲੀ ਨੂੰ ਵੀ ਬਹੁਤ ਜ਼ਿਆਦੀ ਵੱਡੀ ਢਾਹ ਲੱਗੀ, ਕੋਈ ਤਕਰੀਬਨ ਪੰਦਰਾਂ ਵੀਹ ਕਰਮ ਦੀ ਵਿੱਥੀ ਤੇ ਰਹਿ ਗਿਆ ਵਾ, ਤੇ ਜਿਹੜਾ ਬਿਲਕੁਲ ਹੀ ਦਰਿਆ ਬਹੁਤ ਜ਼ਿਆਦਾ ਇੱਥੇ ਡੂੰਘਾਈ ਦੇ ਵਿੱਚ ਚੱਲ ਰਿਹਾ ਵਾ, ਰਾਤ ਦਿਨ ਹੀ ਬਸ ਜ਼ਮੀਨ ਖੋਰੀ ਜਾਂਦਾ ਜੀ।
ਹੂੰ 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 ਠੀਕ ਹੈ ਜੀ। ਹੂੰ ਠੀਕ ਹੈ ਜੀ।
ਹਾਂਜੀ,
ਤਾਂ ਇਹ ਤੁਸੀਂ ਸੁਣਨ ਵਾਲਿਆਂ ਨੂੰ ਕੀ ਬੇਨਤੀ ਕਰੋਗੇ ਬਾਈ ਜੀ?
ਸੁਣਨ ਵਾਲੇ ਨੂੰ ਇਹੋ ਹੀ ਆਣੇ ਆ ਵੀ ਅਸੀਂ ਸਾਰਿਆਂ ਪਰਿਵਾਰਾਂ ਦੇ ਕਾਫੀ ਜੀ ਆ ਜੀ, ਆਪੋ ਆਪਣੇ ਇਸ ਹਿਸਾਬ ਤੇ ਕਿਵੇਂ ਗੁਜ਼ਾਰਾ ਚੱਲੂਗਾ।
ਹੂੰ
ਜੇ ਕੋਈ ਹੁਣ ਸਾਡੇ ਗਾਂਹ ਸਾਹੀਂ ਡਰਨ ਡਏ ਵੀ ਤੂੜੀਆਂ ਵੀ ਅਸੀਂ ਇੱਥੇ ਨਹੀਂ ਰੱਖ ਸਕਦੇ, ਕੋਈ ਸਾਡਾ ਸੁੱਕੇ ਗਿੱਲੇ ਦਾ ਵੀ ਨਹੀਂ ਵਿਚਕਾਰ, ਕੋਈ ਡੰਗਰ ਰੱਖਣ ਦਾ ਵੀ ਔਖਾ ਬਣ ਗਿਆ ਕੰਮ।
ਹੂੰ ਹਾਂ ਹੂੰ ਪਾਣੀ ਅੱਗੇ ਵੀ- ਅਜੇ ਵੀ ਵਗ ਰਿਹਾ ਬਹੁਤ ਜ਼ਿਆਦਾ ਜੀ। ਹਾਂ
ਪਾਣੀ ਹੁਣ ਵੀ ਅੱਗੇ ਪਹਿਲਾਂ ਤਾਂ ਹੁਣ ਮਣ ਦੀ ਬਰਾਬਰ ਵਗਦਾ ਸੀ, ਅੱਜ ਵੀ ਪਾਣੀ ਛੱਡਤਾ ਜੀ, ਅੱਜ ਪਾਣੀ ਦੀ ਬਹੁਤ ਚੜ੍ਹਾਈ ਹੈ ਜੀ, ਤੇ ਬਹੁਤ ਘਾਟੇ ਬੰਦਾ ਸਮਾਂ ਜੀ।
ਹੂੰ ਠੀਕ ਹੈ ਜੀ।
ਗੱਗੜ ਕਾ ਪਿੰਡ, ਜੱਲੋ ਕਾ ਪਿੰਡ ਆ, ਥੱਲੇ ਨੂੰ ਕਾਲੇ ਕਾ ਗੁਰਦੁਆਰਾ ਢਾਬਸਰ, ਸਾਰਾ ਵੇਖੋ ਕਿੱਡੇ ਨੁਕਸਾਨ ਹੋ ਰਹੇ ਆ।
ਹਾਂ ਹੂੰ
ਅਜੇ ਤੀਕ ਕੋਈ ਸਾਡੇ ਪਿੰਡ ਦੇ ਵਿੱਚ ਡੀਸੀ ਸਾਹਿਬ ਕਿਤੇ ਨਹੀਂ ਆਣ ਕੇ ਗੇੜਾ ਮਾਰਿਆ ਜਾਂ ਕਿ ਹੋਰ ਸਰਕਾਰੀ ਦਾਇਰੇ ਨੇ ਕੋਈ ਜਿਹੜੀਆਂ
ਹੂੰ ਫਿਰ ਜਦੋਂ ਪ੍ਰਸ਼ਾਸਨ ਤੁਹਾਡੇ ਆਉਂਦੇ, ਹਲਕਾ ਵਿਧਾਇਕ, ਫਿਰ ਉਧਰਲੀ ਸਾਈਡ ਵਾਲੇ ਆਉਂਦੇ ਆ, ਤਰਨਤਾਰਨ ਸਾਹਿਬ ਵਾਲੇ ਜਿਹੜੇ ਜਿਹੜਾ ਤੁਹਾਡੇ ਕੈ- ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵਾਲੇ, ਫਿਰ ਡੀਸੀ ਵੀ ਉਧਰ ਤਰਨਤਾਰਨ ਦਾ ਹੀ ਆਉਂਦਾ?
ਤਰਨ ਤਾਰਨ ਵਾਲੇ, ਤਰਨ ਤਾਰਨ, ਹਾਂਜੀ ਹਾਂਜੀ, ਲਾਲਜੀਤ ਭੁੱਲਰ ਹੀ ਗੇੜੇ ਲਾ ਕੇ ਗਿਆ ਜੀ। ਹਾਂ, ਡੀਸੀ ਸਾਹਿਬ ਨਹੀਂ ਨਾਲ ਆਇਆ, ਭੁੱਲਰ ਸਾਹਿਬ ਇੱਕ ਦੋ ਵਾਰ ਇੱਥੇ ਗੇੜੇ ਲਾ ਕੇ ਗਿਆ।
ਠੀਕ ਹੈ ਜੀ।
ਹਾਂਜੀ, ਨਹੀਂ ਜੀ, ਆਪਣੀ ਤਾਂ ਉਹਨਾਂ ਨਾਲ ਜੀ ਕੋਈ ਗੱਲ ਨਹੀਂ ਹੋਈ ਭੁੱਲਰ ਸਾਹਿਬ ਨਾਲ।
ਕੋਈ ਗੱਲਬਾਤ ਹੋਈ ਬਾਈ ਜੀ ਉਹਨਾਂ ਪਿੱਛੇ ਪੰਜ ਸੱਤ ਦਿਨ ਪਹਿਲਾਂ ਆਏ? ਠੀਕ ਹੈ।
ਹਾਂਜੀ, ਪਿੰਡ ਪੱਧਰ ਤੇ ਸਰਪੰਚ ਲਈ ਆਇਆ ਜੀ।
ਹੋਰ ਪਿੰਡ ਪਿੰਡ ਪੱਧਰ ਤੇ ਕੋਈ ਗੱਲ ਹੋਈ ਹੋਵੇ? ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਕੋਈ ਉਹਨਾਂ ਨੇ ਇਹ ਨਹੀਂ ਪਤਾ ਵੀ ਜਦੋਂ ਆਏ ਆ ਇੱਥੇ ਵੀ ਕਿਹਦੇ ਕੋਲੇ ਵੀ ਕੀ ਦੱਸੀਏ ਜਾਂ ਗੱਲਬਾਤ, ਕੋਈ ਸਾਨੂੰ ਇਹ ਨਹੀਂ ਆਖਿਆ ਵੀ ਆਪਾਂ ਢਾਹ ਬਾਰੇ ਕਰਦੇ ਆ ਤੁਹਾਡੇ ਨਾਲ, ਇਹੋ ਜਿਹੀ ਗੱਲ ਉਹਨਾਂ ਨਾਲ ਕੋਈ ਨਹੀਂ ਸਾਡੀ ਹੋਈ।
ਠੀਕ ਹਾਂਜੀ ਠੀਕ ਹੈ ਜੀ। ਉਹ ਵੈਸੇ ਢਾਹ ਉਦੋਂ ਬਹੁਤ ਲੱਗੀ ਸੀ ਮੇਰਾ, ਅਜੇ ਪੰਜ ਚਾਰ ਦਿਨ ਹੀ ਉਦੋਂ ਵੀ ਲੱਗੀ ਸੀ।
ਬਹੁਤ ਲੱਗੀ ਜੀ, ਬਹੁਤ ਉਦਣ। ਹਾਂਜੀ ਹਾਂਜੀ, ਢਾਹ ਤਾਂ ਜਿਹੜੀ ਸਾਡੀ ਤੇ ਸਤਨਾਮ ਸਿੰਘ ਦੀ ਆ, ਇਹ ਤਾਂ ਹਫ਼ਤੇ ਦੇ ਵਿੱਚ ਵਿੱਚ ਹੀ ਇੰਨੀ ਜ਼ਮੀਨ ਲੈ ਗਿਆ।
ਹਾਂ ਲੱਗੀ ਸੀ ਬਹੁਤ। ਠੀਕ ਹੈ।
ਜਦੋਂ ਪਾਣੀ ਚਲੋ ਚੜਿਆ ਸੀ, ਅਸੀਂ ਸੋਚਿਆ ਵੀ ਸਾਡੀਆਂ ਫਸਲਾਂ ਮਾਰੀਆਂ ਗਈਆਂ, ਬਾਕੀ ਇਹਨਾਂ ਦੀਆਂ ਵੀ ਇੱਥੇ ਦੋ ਬੰਬੀਆਂ ਲੱਗੀਆਂ, ਮੇਰੀਆਂ ਵੀ ਦੋ ਬੰਬੀਆਂ, ਬੰਬੀਆਂ ਤਾਂ ਸਾਰੇ ਕਿਸਾਨਾਂ ਦੀਆਂ ਲੱਗੀਆਂ, ਪਰ ਇਹ ਜਿਹੜੀ ਗੱਲ ਆ ਵੀ ਇਸ ਜਿਹੜਾ ਸਾਡਾ ਜ਼ਿਆਦਾ ਕਰਕੇ ਇੱਥੋਂ ਪਾਣੀ ਲੱਥੇ ਤੋਂ ਬਾਅਦ ਨੁਕਸਾਨ ਹੋਇਆ।
ਹੂੰ ਹੂੰ ਹਾਂਜੀ ਠੀਕ ਹੈ।
ਹਾਂਜੀ
ਵੈਸੇ ਤੁਸੀਂ ਸਾਬਕਾ ਸਰਪੰਚ ਹੋ, ਤੁਹਾਡੇ ਚਲੋ ਠੀਕ ਹੈ, ਆਪਾਂ ਪੰਜਾਬ ਸਰਕਾਰ ਨੂੰ ਪਿੱਛੇ ਛੱਡ ਦਈਏ, ਇਹ ਤਾਂ ਅਹ, ਹੋਰ ਸਮਾਜ ਸੇਵੀਆਂ ਨਾਲ ਤੁਸੀਂ ਠੀਕ ਵੀ ਵਧੀਆ ਰਹੇ?
ਹਾਂਜੀ, ਉਹਨਾਂ ਦੇ ਨਾਲ ਸਾਡਾ ਬਹੁਤ ਸਾਡੀ ਉਹਨਾਂ ਨੇ ਵਿਚਾਰਿਆਂ ਨੇ ਦੁੱਖ ਸੁਣਿਆ ਜੀ, ਪਾਣੀ ਦੇ ਵਿੱਚ ਵੀ ਆਉਂਦੇ ਰਹੇ ਆ, ਖਾਣਾ ਪੀਣਾ ਵੀ ਦੇ ਕੇ ਜਾਂਦੇ ਰਹੇ। ਹੁਣ ਵੀ ਅਸੀਂ ਉਹਨਾਂ ਨੂੰ ਹੀ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੇ ਸਰਕਾਰ ਨਹੀਂ ਸਾਡੇ ਨੇੜੇ ਲੱਗਦੀ ਤੇ ਤੁਸੀਂ ਸਾਡੀ ਕਿਸੇ ਨਾ ਕਿਸੇ ਤਰ੍ਹਾਂ ਸਹਾਇਤਾ ਕਰੋ, ਇਹ ਪਿੰਡ ਬਚਾਇਆ ਜਾਵੇ।
ਹੂੰ ਹੂੰ
ਜੇ ਇਹ ਨਾ ਕੰਮ ਬਣਿਆ ਕੋਈ ਤੇ ਇਹ ਜਿਹੜਾ ਜੀ ਪਿੰਡ ਰੁੜਨ ਦਾ ਮੁਸ਼ਕਲ ਕੰਮ ਬਣ ਗਿਆ।
ਹੂੰ
ਤੇ ਗਾਂਹ ਅਗਲੇ ਪਿੰਡਾਂ ਨੂੰ ਵੀ ਨੁਕਸਾਨ ਹੋ ਜਾਊਗਾ।
ਠੀਕ।
ਗਾੜੀ ਵਾਲਾ ਜਿਹੜਾ ਇਲਾਕਾ ਉਹ ਬਹੁਤ ਨੀਵਾਂ ਜੀ, ਇੱਥੇ ਪਾਣੀ ਅਜੇ ਫਿਰ ਵੀ ਉੱਚਾ ਥਾਂ ਸੀ, ਇਹਨੂੰ ਢਾਹ ਲੱਗ ਗਈ ਹੈ ਤੇ ਜਿਹੜਾ ਗਾੜੀ ਵਾਲਾ ਇਲਾਕਾ ਬਹੁਤ ਨੀਵੇਂ ਥਾਂ ਤੇ ਹੈ ਜੀ।
ਠੀਕ ਹੈ ਜੀ। ਹੂੰ ਹੂੰ ਹਾਂ, ਠੀਕ ਹੈ ਬਾਈ ਜੀ, ਧੰਨਵਾਦ ਜੀ। ਤਾਂ ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਨਾਮ ਮੇਰਾ ਭੁਪਿੰਦਰ ਸਿੰਘ ਜੀ।
ਤਾਂ ਇੱਥੇ ਜਿਹੜੇ ਮੌਜੂਦਾ ਹਾਲਾਤ ਨੇ, ਆਪਾਂ ਇੱਥੇ ਗੱਲਬਾਤ ਕਰ ਰਹੇ ਹਾਂ, ਤੁਸੀਂ ਵੀ ਤਸਵੀਰਾਂ ਲਗਾਤਾਰ ਦੇਖ ਰਹੇ ਹੋ, ਔਨ ਲੋਕੇਸ਼ਨ ਆਪਾਂ ਇੱਥੇ ਮੌਜੂਦ ਹਾਂ ਕਿ ਹਰੀਕੇ ਹੈਡਵਰਕਸ ਤੋਂ ਲਗਾਤਾਰ ਜਿਹੜਾ ਛੱਡਿਆ ਜਾ ਰਿਹਾ ਪਾਣੀ ਸਾਡੀ ਮਾਲਕੀ ਜ਼ਮੀਨਾਂ ਨੂੰ ਢਾਹ ਲਾ ਰਿਹਾ, ਤਾਂ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ। ਆਪਣਾ ਕਰੀਬ ਮੇਰੇ ਖਿਆਲ 'ਚ ਪੰਦਰਾਂ ਵੀਹ ਕਿਲੋਮੀਟਰ ਦਾ ਏਰੀਆ ਸਾਰਾ ਜਿੱਥੇ ਵੱਡੇ ਪੱਧਰ ਤੇ ਜਿਹੜੀ ਉਹ ਜ਼ਮੀਨਾਂ ਖੋਰ ਰਿਹਾ ਹੈਗਾ। ਕੀ ਕਹਿਣਾ ਚਾਹੁੰਦੇ ਤੁਸੀਂ?
ਵੀਰ ਜੀ, ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਆ ਵੀ ਜਿਹੜਾ ਦਰਿਆ ਦਾ ਪਾਣੀ ਛੱਡਿਆ ਗਿਆ, ਇਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਐਤਕੀ। ਤੇਈ ਦੇ ਵਿੱਚ ਵੀ ਜ਼ਮੀਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ।
ਹੂੰ
ਹੁਣ ਜਿਹੜਾ ਪੱਚੀ ਦੇ ਵਿੱਚ ਇਹਨੇ ਜ਼ਮੀਨਾਂ ਨੂੰ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਢਾਹ ਲਾਈ ਆ।
ਠੀਕ।
ਇੱਥੋਂ ਲੈ ਕੇ ਆਪਣੇ ਘੱਟੋ ਘੱਟ ਵੀ ਵੀਹ ਪੱਚੀ ਕਿੱਲਿਆਂ ਦੇ ਲਾਮ ਦੇ ਵਿੱਚ ਦਰਿਆ ਨੇ ਬਹੁਤ ਜ਼ਿਆਦਾ ਜ਼ਮੀਨ ਸੁੱਟ ਲਈ ਆ।
ਹੂੰ
ਤੇ ਅਸੀਂ ਤਾਂ ਵੀਰ ਜੀ ਇਹੋ ਮੰਗ ਕਰਦੇ ਹਾਂ ਵੀ ਚਲੋ ਕੋਈ ਸਰਕਾਰ ਇਹਨਾਂ ਦੀ ਬਾਂਹ ਫੜੇ। ਅਸੀਂ ਤਾਂ ਇਹੋ ਬੇਨਤੀ ਕਰਾਂਗੇ ਸਰਕਾਰ ਅੱਗੇ ਵੀ ਜਦੋਂ ਪਾਣੀ ਲਹਿ ਜੇ, ਇੱਥੇ ਨੋਚਾਂ ਬੱਧੀਆਂ ਜਾਣ ਤੇ ਜਾਂ ਇਹਨੂੰ ਪ੍ਰੋਪਰ ਤੌਰ ਤੇ ਇਹਨੂੰ ਖਲਾਈ ਕਰਕੇ ਡੂੰਘਾ ਕਰਕੇ ਨਹਿਰੀ ਰੂਪ ਦਿੱਤਾ ਜਾਵੇ, ਤੇ ਨਹੀਂ ਤਾਂ ਬਹੁਤ ਮੰਦੀ ਹਾਲਤ ਆ।
ਹੂੰ ਹੂੰ
ਇਤਨਾ ਜ਼ਮੀਨਾਂ ਨੂੰ ਢਾਉਂਦਾ ਢਾਉਂਦਾ ਇਹ ਤਾਂ ਪਿੰਡ ਪਿੰਡ ਵੱਲ ਨੂੰ ਚਲੇ ਜਾਊਗਾ ਤੇ ਇਹ ਕਿੱਥੇ ਜਾਣਗੇ?
ਹੂੰ
ਇਹਨਾਂ ਜ਼ਮੀਨਾਂ ਤੇ ਇਹਨਾਂ ਦੀਆਂ ਚਲੇ ਗਈਆਂ, ਚਲੋ ਗੁਜ਼ਾਰਾ ਕਰ ਲੈਣ, ਜੇ ਇਹਨਾਂ ਦੇ ਘਰ ਵੀ ਢਹਿ ਗਏ ਤੇ ਫਿਰ ਕੀ ਬਣੂਗਾ?
ਠੀਕ ਹੈ ਜੀ।
ਇਹਨੂੰ ਸਰਕਾਰ ਨੂੰ ਇਹ ਗੱਲ ਲਈ ਧਿਆਨ ਦੇਣਾ ਚਾਹੀਦਾ।
ਠੀਕ ਹੈ ਜੀ। ਜਿਹੜੀ ਸਾਡੀ ਮ- ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਹੈ, ਹਲਕਾ ਵਿਧਾਇਕ ਹੈ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਜਾਂ ਜਿਹੜੀ ਪੰਜਾਬ ਸਰਕਾਰ ਨੂੰ ਵੱਡੇ ਪੱਧਰ ਤੇ ਫੌਰੀ ਯਤਨ ਕਰਨੇ ਚਾਹੀਦੇ।
ਹਾਂਜੀ, ਉਹ ਛੇਤੀ ਆਉਣ, ਇੱਥੇ ਵੇਖਣ, ਸਰਕਾਰ ਵੇਖੇ ਅਸੀਂ ਕੀ ਕਰ ਸਕਦੇ ਹਾਂ।
ਹੂੰ
ਇੱਥੇ ਇੰਨਾ ਲੰਮਾ ਏਰੀਆ, ਇੱਥੇ ਲੋਕ ਕੁਝ ਕਰ ਨਹੀਂ ਸਕਦੇ।
ਹਾਂ
ਲੋਕਾਂ ਦੇ ਕੀਤਿਆਂ ਇਹ ਕੰਮ ਰੁਕਣ ਵਾਲਾ ਨਹੀਂ ਹੈ। ਸਰਕਾਰ ਚਾਹਵੇ ਤੇ ਇਹਨੂੰ ਰੋਕ ਲੱਗ ਸਕਦੀ ਆ, ਹੋਰ ਇਹਦਾ ਕੋਈ ਹੱਲ ਨਹੀਂ।
ਹੂੰ ਹੂੰ ਆ ਉੱਥੇ ਢਾਬਸਰ ਦਾ ਉਹ ਅ, ਜਗ੍ਹਾ ਥੋੜ੍ਹੀ ਹੈ, ਮੰਨ ਲਓ ਤਿੰਨ ਚਾਰ ਸੌ ਫੁੱਟ ਹੈਗੀ।
ਉੱਥੇ ਜਗ੍ਹਾ ਥੋ ਉੱਥੇ ਵੀਰ ਜੀ ਜਗ੍ਹਾ ਥੋੜ੍ਹੀ ਆ ਤੇ ਟਰਾਲੀਆਂ ਆਉਣ ਦਾ ਵੀ ਪ੍ਰਬੰਧ ਹੈਗਾ। ਇੱਥੇ ਟਰਾਲੀਆਂ ਵੀ ਨਹੀਂ ਆ ਸਕਦੀਆਂ, ਟਰਾਲੀਆਂ ਨਹੀਂ ਆ ਸਕਦੀਆਂ, ਸੰਦ ਨਹੀਂ ਆ ਸਕਦਾ।
ਹਾਂ, ਟਰਾਲੀਆਂ ਨਹੀਂ ਆ ਸਕਦੀਆਂ। ਹੂੰ ਏਰੀਆ ਬਹੁਤ ਵੱਡਾ ਹੈ।
ਉੱਥੇ ਸੰਗਤ ਬਹੁਤ ਜ਼ਿਆਦਾ ਲੱਗੀ, ਅਜੇ ਵੀ ਉੱਥੇ ਪੂਰੀ ਤਰ੍ਹਾਂ ਨਹੀਂ ਗਾ ਰੁਕਿਆ, ਚਲੋ ਥੋੜ੍ਹਾ ਜਿਹਾ ਰੋਕਥਾਮ ਹੈਗੀ ਆ।
ਹੂੰ ਹੂੰ ਹੂੰ
ਇਹ ਤੇ ਏਰੀਆ ਬਹੁਤ ਜ਼ਿਆਦਾ ਲੰਮਾ, ਇੱਥੇ ਇੰਨਾ ਪ੍ਰਬੰਧ ਨਹੀਂ ਲੋਕ ਕਰ ਸਕਦੇ ਆਪਦੇ ਤੌਰ ਤੇ।
ਹੂੰ
ਇਹ ਸਰਕਾਰ ਨੂੰ ਚਾਹੀਦਾ ਕੋਈ ਲੋਕਾਂ ਦੀ ਮਦਦ ਕਰੇ ਤੇ ਲੋਕਾਂ ਦੀ ਸੁਣਵਾਈ ਕਰੇ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਲਵਪ੍ਰੀਤ ਸਿੰਘ ਜੀ, ਕਾਲੇ ਕਥਾੜ ਜੀ।
ਪਿੰਡ ਕਿਹੜਾ ਬਾਈ ਜੀ? ਕਾਲੇ ਕਥਾੜ ਜੀ। ਤਾਂ ਇੱਥੇ ਬਾਈ ਜੀ ਜਿਹੜੇ ਵੱਡੇ ਪੱਧਰ ਤੇ ਢਾਹ ਲੱਗੀ, ਹੋਰ ਵੀ ਸਾਡੇ ਜ਼ਿਮੀਂਦਾਰ ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਨੁਕਸਾਨ ਹੋ ਰਿਹਾ ਵੀਰ ਜੀ, ਢਾਹ ਰੁਕਣ ਤੇ ਨਹੀਂ ਆਉਣ ਡਈ ਅਤੇ ਇਹ ਅਸੀਂ ਸਰਕਾਰ ਨੂੰ ਅਪੀਲ ਕਰ ਸਕਦੇ ਹਾਂ ਕਿ ਕੋਈ ਨੋਜ ਲੱਗੇ ਕੋਈ।
ਹਾਂਜੀ। ਹੂੰ
ਇਹ ਹੁਣ ਇਹਨਾਂ ਭਗਵੰਤ ਮਾਨ ਨੇ ਕੱਢਤਾ ਐਲਾਨ, ਇੱਥੋਂ ਅਸੀਂ ਰੇਤਾ ਕਿੱਥੋਂ ਵੇਚ ਲਾਂਗੇ ਕੱਢ ਕੇ, ਦੱਸੋ ਤੁਸੀਂ।
ਹੂੰ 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 ਉਹ ਟਾਈਮ ਵੀ ਥੋੜ੍ਹਾ ਦਿੱਤਾ ਮੇਰੇ ਖਿਆਲ 'ਚ ਇੱਕ ਮਹੀਨਾ ਹੀ। ਹਾਂ।
ਚਾ ਚਾਰਾਂ ਮਹੀਨਿਆਂ ਦਾ ਟਾਈਮ ਦਿੱਤਾ, ਇੱਥੇ ਪਾਣੀ ਨਹੀਂ ਸੁੱਕਣਾ ਚਾਰ ਮਹੀਨੇ।
ਹੂੰ
ਲੋਕੀ ਚਾਹ ਮਿੱਠੇ ਤੋਂ ਬੈਠੇ ਘਰੇ, ਰੇਤਾ ਕਿੱਥੇ ਵੇਚ ਲੈਣਗੇ ਲੋਕੀ?
ਠੀਕ ਹੈ। ਹਾਂ ਬਿਲਕੁਲ ਜੀ, ਰੇਤਾ ਵੇਚਣ ਵਾਸਤੇ ਲੋਕਾਂ ਕੋਲ ਕਿਹੜਾ ਸਾਧਨ ਹੈਗੇ ਕੋਈ?
ਹਾਂ ਨਹੀਂ ਵੀਰ ਜੀ, ਸਾਧਨ ਕਿਸੇ ਕੋਲ ਨਹੀਂ ਹੈਗੇ, ਤੇਲ ਪਵਾਉਣ ਜੋਗੇ ਨਹੀਂ ਹੈਗੇ।
ਹਾਂਜੀ ਪਹਿਲੇ। ਹੂੰ ਬਿਲਕੁਲ ਜੀ।
ਹਾਂਜੀ।
ਠੀਕ। ਤਾਂ ਅ, ਬਾਈ ਜੀ ਅ, ਕੀ ਨਾਂ ਸੀ ਆਪਣਾ ਜੀ?
ਆਪਣਾ ਵੀਰ ਜੀ ਨਿਸ਼ਾਨ ਸਿੰਘ ਨਾਮ, ਪਿੰਡ ਕਾਲੇ ਕਾਲੇ ਕੇ ਥਾੜ ਤੋਂ।
ਪਿੰਡ ਕਾਲੇ। ਹਾਂ ਬਿਲਕੁਲ। ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ?
ਕਹਿਣਾ ਵੀਰ ਜੀ ਇਹੋ ਹੀ ਆ, ਆਪਣਾ ਸਤਨਾਮ ਭਰਾ ਵਾ ਅਸੀਂ, ਚਲੋ ਸਾਡੇ ਫਸਲਾਂ ਤਾਂ ਸਾਡੇ ਵੀ ਸੌ ਪਰਸੈਂਟ ਮਰ ਗਈਆਂ, ਰਿਆਦ ਕਿਸੇ ਦੇ ਪੱਲੇ ਕੁਛ ਨਹੀਂ ਆ।
ਹੂੰ ਬਿਲਕੁਲ। ਹੂੰ
ਪਰ ਇਹ ਵੀਰ ਦੀ ਜਿਹੜੀ ਜ਼ਮੀਨ ਸੀ ਬਾਰਾਂ ਕਿੱਲੇ, ਉਹਦੇ ਵਿੱਚੋਂ ਅੱਠ ਢਹਿ ਗਈ ਆ ਤੇ ਚਾਰ ਚਾਰ ਕਿੱਲੇ ਜ਼ਮੀਨ ਰਹਿ ਗਈ, ਉਹਦੇ ਵਿੱਚੋਂ ਵੀ ਇਹ ਚਾਰ ਤਿੰਨ ਚਾਰ ਚਾਰ ਘਰ ਆ, ਕਿੱਲਾ ਕੁ ਵੀਰ ਦੀ ਜਿਹੜੀ ਜ਼ਮੀਨ ਆ ਉਹ ਬਚਦੀ ਆ।
ਹੂੰ
ਪਰ ਗਾੜੀ ਹੁਣ ਕੁਛ ਦੇਖ ਨਹੀਂ ਰਿਹਾ। ਤੁਸੀਂ ਉੱਥੇ ਆਪਾਂ ਦੇਖਦੇ ਆਏ ਹਾਂ, ਹਾਲਾਤ ਵੇਖ ਹੀ ਲਿਆ, ਜਿਹੜਾ ਇੱਕ ਮਿੰਟੋ ਮਿੰਟ ਜਿਹੜੀਆਂ ਢਿੱਗਾਂ ਡਿੱਗੀ ਜਾਂਦੀਆਂ ਵਾ ਤੇ ਜਿਹੜਾ ਕੋਈ ਇਹਦਾ ਤਿੰਨ ਸਾਢੇ ਤਿੰਨ ਕਨਾਲਾ ਥਾਂ ਉਹਦਾ ਵੀਰ ਦਾ ਜਿਹੜਾ ਉੱਤੇ ਵੱਜਦਾ, ਉਹ ਵੀ ਢਹਿਣ ਦੇ ਹੱਕ 'ਚ ਹੀ ਆ।
ਹੂੰ
ਇਹ ਇਹਨਾਂ ਦੇ ਫਾਦਰ ਸਾਹਿਬ ਬਾਰੇ ਜੀ ਤੁਹਾਨੂੰ ਦੱਸਣ ਲੱਗੇ ਸੀ ਵੀ ਇਹਨਾਂ ਤੇਈ ਦੇ ਵਿੱਚ ਜਦੋਂ ਇਹਨਾਂ ਦੀ ਇੱਥੇ ਤਿੰਨ ਕਿੱਲੇ ਥਾਂ ਢੱਠਾ ਨਾ, ਤੇ ਉਦੋਂ ਉਹਨਾਂ ਨੂੰ ਪੈਰਾਲਾਈਜ਼ ਆ ਗਿਆ, ਜਿਹੜਾ ਪਾਸਾ ਉਹਨਾਂ ਦਾ ਡੈਮੇਜ ਹੋ ਗਿਆ ਤੇ ਉਹ ਮਹੀਨਾ ਹੀ ਅ, ਅੰਮ੍ਰਿਤਸਰ ਹਸਪੀਟਲ ਵੱਲੇ ਦੇ ਵਿੱਚ ਦਾਖਲ ਰਹੇ।
ਹੂੰ
ਉਦੋਂ ਉਹਨਾਂ ਦੇ ਪੰਜ ਛੇ ਲੱਖ ਰੁਪਈਆ ਲੱਗ ਗਿਆ। ਉਸ ਤੋਂ ਬਾਅਦ ਇਹਦੀ ਵਿਚਾਰੇ ਦੀ ਬੇਟੀ ਦਾ ਆਪਰੇਟ ਹੋਇਆ, ਪੰਜ ਛੇ ਲੱਖ ਰੁਪਈਆ ਹੀ ਉੱਤੇ ਲੱਗ ਗਿਆ।
ਹੂੰ
ਯਾਨੀ ਕਿ ਵੀ ਹਾਲਾਤ ਇੰਨਾ ਇਦਾਂ ਦੇ ਇਹਨਾਂ ਦੇ ਬਣ ਗਏ ਆ ਨਾ, ਹੁਣ ਵੀ ਇਹਨਾਂ ਦੇ ਬਾਪੂ ਦੀ ਤੇ ਮੈਡੀਸਨ ਚੱਲ ਰਹੀ ਹੈ, ਯਾਨੀ ਕਿ ਮੰਜੇ ਦੇ ਉੱਪਰ ਹੀ ਆ ਉਹ, ਯਾਨੀ ਕਿ ਜ਼ਿਆਦਾ ਤੁਰ ਫਿਰ ਨਹੀਂ ਸਾਰਾ, ਥੋੜ੍ਹਾ ਜਿਹਾ ਜਾਂਦੇ ਜਿਵੇਂ ਬਾਥਰੂਮ ਤੱਕ ਜਾਂਦੇ ਆ, ਉਹਨਾਂ ਦੀ ਮੈਡੀਸਨ ਚੱਲ ਰਹੀ ਹੈ ਹੁਣ ਵੀ।
ਹੁਣ ਵੀ ਮੈਡੀਸਨ, ਹੁਣ ਵੀ ਮੈਡੀਸਨ। ਹੂੰ ਹੂੰ ਹੂੰ
ਤੇ ਜਿਹੜਾ ਇਹਨਾਂ ਦਾ ਬ੍ਰਦਰ ਸੀਗਾ, ਉਹਨਾਂ ਦਾ ਪਰਿਵਾਰ ਦਾ ਵੀ ਸਾਰਾ ਜ਼ਿੰਮੇਵਾਰੀ ਇਹ ਇਹ ਨਿਭਾ ਰਹੇ ਆ, ਯਾਨੀ ਕਿ ਦਸ ਦਸ ਗਿਆਰਾਂ ਜੀ ਇਹ ਬਣਦੇ ਆ ਜਿਹੜੇ ਇਹ ਭਰਾ ਜਿਹੜਾ ਵਾ ਉਹਨਾਂ ਦੀ ਜ਼ਿੰਮੇਵਾਰੀ ਨਿਭਾ ਰਿਹਾ।
ਹੂੰ ਹੂੰ
ਤੇ ਹੁਣ ਕੋਈ ਗਾੜੀ ਸਾਧਨ ਨਹੀਂ ਵੀਰ ਨੂੰ ਸਾਨੂੰ ਨਹੀਂ ਦਿਸ ਰਿਹਾ ਤੇ ਆਪਾਂ ਨੂੰ ਗਾੜੀਆਂ ਦਿਸ ਨਹੀਂ ਕੋਈ ਰਿਹਾ, ਜਿਹੜਾ ਜ਼ਮੀਨ ਉਹ ਤਾਂ ਢਹਿ ਗਈ।
ਹੂੰ ਹੂੰ
ਹੁਣ ਅਸੀਂ ਸਾਰਿਆਂ ਨੂੰ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਕੋਈ ਨਾ ਕੋਈ ਇਹਨਾਂ ਦੀ ਆ ਕੇ ਆਪਾਂ ਸਾਰ ਲਈਏ, ਤੇ ਜੇ ਇਹਨਾਂ ਦਾ ਕੋਈ ਜਿਵੇਂ ਇਹਨਾਂ ਦੇ ਫਾਦਰ ਸਾਹਿਬ ਦਾ ਜਿਵੇਂ ਮੈਡੀਸਨ ਚੱਲਦੀ ਆ, ਉਹਨਾਂ ਦਾ ਕੋਈ ਖਰਚਾ ਚੁੱਕ ਲੇ।
ਹੂੰ
ਜੇ ਇਹਨਾਂ ਦੇ ਘਰ ਘਰ ਤੋਂ ਤੁਸੀਂ ਤੁਹਾਨੂੰ ਜਾ ਕੇ ਤੁਸੀਂ ਵੇਖ ਹੀ ਲੈਣੇ ਆ, ਇੱਕ ਕਮਰਾ ਤੇ ਇਹਨਾਂ ਦਾ ਢਹਿ ਗਿਆ, ਬਾਲੇ ਵਾਲੀਆਂ ਇਹਨਾਂ ਦੀਆਂ ਛੱਤਾਂ ਵਾ, ਉਹ ਵੀ ਇਹਨਾਂ ਦੇ ਕੋਈ ਪੈ ਮੀਂਹ ਕਣੀ ਦੇ ਵਿੱਚ ਥੱਲੇ ਨਹੀਂ ਪੈ ਸਕਦੇ, ਪਤਾ ਨਹੀਂ ਇਹਨਾਂ ਦੇ ਕਿਹੜੇ ਵੇਲੇ ਡਿੱਗ ਪੈਣੀਆਂ।
ਹੂੰ ਬਿਲਕੁਲ।
ਤੇ ਇਹਨਾਂ ਦੀ ਜ਼ਰੂਰ ਬਾਂਹ ਫੜੀਏ ਤੇ ਇਹਨਾਂ ਦਾ ਆਪਾਂ ਸਾਰੇ ਸਾਥ ਦਈਏ ਵੀਰੋ।
ਹਾਂ, ਇਹ ਉਦੋਂ ਪਾਣੀ ਘਰ ਦੇ ਵਿੱਚ ਕਾਫੀ ਮਣਾ ਰਿਹਾ ਇਹਨਾਂ ਦੇ ਬਾਈ।
ਇਹ ਜਦੋਂ ਮੰਨ ਕੇ ਚਲੋ ਹੁਣ ਗਾਂਹ ਬਾਰਿਸ਼ ਆਉਂਦੀ ਆ ਨਾ, ਕਮਰਿਆਂ ਦੇ ਵਿੱਚ ਜਿੱਦਾਂ ਇਹਨਾਂ ਦੇ ਬਾਲੇ ਵਾਲੀਆਂ ਛੱਤਾਂ ਇਹਨਾਂ ਦੀਆਂ, ਇੱਕ ਤਾਂ ਕਮਰਾ ਇਹਨਾਂ ਦਾ ਡਿੱਗ ਪਿਆ ਪਾਣੀ ਦੇ ਕਾਰਨ, ਹੁਣ ਇਹ ਥੱਲੇ ਪਰਿਵਾਰ ਪੈ ਨਹੀਂ ਸਕਦਾ ਮੀਂਹ ਕਣੀ ਦੇ ਵਿੱਚ ਵੀ, ਪਤਾ ਨਹੀਂ ਕਿਹੜੇ ਵੇਲੇ ਇਹਨਾਂ ਦੇ ਉੱਪਰ ਛੱਤ ਡਿੱਗ ਪੈਣੀ ਆ।
ਹੂੰ ਹੂੰ
ਇਸ ਕਰਕੇ ਕਿ ਆਪਾਂ ਆਨੇ ਆ ਵੀ ਇਹਨਾਂ ਦੀ ਕੋਈ ਨਾ ਕੋਈ ਜ਼ਰੂਰ ਮਦਦ ਕਰੀਏ। ਇਹਨਾਂ 'ਚ ਕੋਈ ਐਨ ਆਰ ਆਈ ਵੀਰ ਜੇ ਕੋਈ ਅੱਗੇ ਆ ਸਕਦਾ, ਜਿਵੇਂ ਕੋਈ ਆਪਾਂ ਲੈ ਲੈਨੇ ਗੋਦ ਲੈ ਲੈਨੇ ਪਰਿਵਾਰ ਨੂੰ, ਜਾਂ ਇਸ ਤਰ੍ਹਾਂ ਦੀ ਕੋਈ ਸੰਸਥਾ ਆਵੇ ਤੇ ਗਾੜੀ ਵੀਰ ਨੂੰ ਕੋਈ ਸਾਧਨ ਨਹੀਂ ਦਿਸਣ ਡਿਆ, ਗਾੜੀ ਜ਼ਮੀਨ ਦਾ ਹੀ ਕੋਈ ਗਾੜੀਓਂ ਹੁੰਦਾ ਸਾਧਨ ਤੇ ਉਹ ਗਾੜੀਓਂ ਦਿਸ ਨਹੀਂ ਰਿਹਾ।
ਹੂੰ ਹਾਂ ਹੂੰ
ਤੇ ਅਸੀਂ ਇਹੋ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਭਰਾ ਦੀ ਆਪਾਂ ਸਾਰੇ ਪ੍ਰਸ਼ਾ ਪ੍ਰਸ਼ਾਸਨ ਹੱਥ ਤੇ ਕਰਦੇ ਹੀ ਆ ਜੀ, ਕਿਉਂ ਜੇ ਇਹਨਾਂ ਦੀਆਂ ਜ਼ਮੀਨਾਂ ਨੂੰ ਤਾਂ ਅਸੀਂ ਕਹਿੰਦੇ ਆ ਵੀ ਕੋਈ ਨਾ ਕੋਈ ਨਹਿਰੀ ਰੂਪ ਹੀ ਦਿੱਤਾ ਜਾਵੇ।
ਪ੍ਰਸ਼ਾਸਨ ਨੂੰ, ਸਮਾਜ ਸੇਵੀ। ਹਾਂ
ਅਸੀਂ ਫੇਰ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ ਐਨ ਆਰ ਆਈ ਵੀਰਾਂ ਨੂੰ ਤੇ ਸਮਾਜ ਸੇਵੀ ਵੀਰਾਂ ਨੂੰ, ਜਿਨ੍ਹਾਂ ਨੇ ਇੰਨੀ ਕੁ ਸਾਡੇ ਇਲਾਕੇ ਦੇ ਵਿੱਚ ਅੱਗੇ ਸੇ- ਸੇਵਾ ਕੀਤੀ ਆ ਨਾ, ਉਹਨੇ ਕਿ ਖਾਣ ਪੀਣ ਵਾਸਤੇ ਉਹਨਾਂ ਨੇ ਕੋਈ ਕਮੀ ਛੱਡੀ ਨਹੀਂ ਵੀਰਾਂ ਨੇ।
ਹੂੰ ਹੂੰ
ਤੇ ਹੁਣ ਵੀ ਇੱਥੇ ਗਰਾਊਂਡ ਲੈਵਲ ਤੇ ਆ ਕੇ ਵੀਰ ਨੰਬਰ ਆਪਦਾ ਦੱਸੂਗਾ, ਉਹਦੇ ਨਾਲ ਨੰਬਰ ਨਾਲ ਉਹਦਾ ਇਹਨਾਂ ਨਾਲ ਕਨੈਕਟ ਕਰਕੇ ਸਾਰਾ ਆ ਕੇ ਵੇਖਣ ਵੀ ਇਹਦਾ ਮਾਹੌਲ ਚਾਲ ਵੀ ਸਾਰਾ ਵੇਖਣ ਤੇ ਇਹਦੀ ਵੀਰ ਦੀ ਬਾਂਹ ਫੜਨ।
ਠੀਕ ਹੈ ਬਾਈ, ਧੰਨਵਾਦ ਬਾਈ। ਸਤਨਾਮ ਸਿੰਘ ਜੀ, ਆਪਣਾ ਨੰਬਰ ਦੱਸ ਦਿਓ ਇੱਕ ਵਾਰ।
ਨੱਬੇ ਚਾਰ ਪੈਂਤੀ ਤੇਰਾਂ ਹਜ਼ਾਰ ਤੇਰਾਂ ਹਜ਼ਾਰ।
ਨੱਬੇ ਚਾਰ ਪੈਂਤੀ ਸਤਨਾਮ ਸਿੰਘ ਸਨ ਬਲਵੰਤ ਸਿੰਘ, ਪਿੰਡ ਜੱਲੋਕੇ ਬਾਈ, ਧੰਨਵਾਦ ਜੀ।
ਬਲਵੰਤ ਸਿੰਘ ਜੱਲੋਕੇ।
ਅ, ਇੱਕ ਆਪਣਾ ਨੰਬਰ ਦੱਸ ਦਿਓ ਜੀ ਆਪਣਾ ਬਾਈ।
ਨੰਬਰ ਆਪਣਾ ਹੈਗਾ ਜੀ ਸਤਾਨਵੇਂ ਅੱਠ ਚੌਦਾਂ ਛਿਆਸੀ ਇੱਕ ਸੰਤਾਲੀ।
ਹੂੰ ਠੀਕ ਹੈ ਜੀ।
ਹਾਂਜੀ।
ਤੇ ਤੁਹਾਡਾ ਜ਼ਮੀਨ ਦਾ ਨੁਕਸਾਨ ਹੋ ਗਿਆ, ਤੁਹਾਡਾ ਘਰ ਦਾ ਵੀ ਨੁਕਸਾਨ ਹੋ?
ਘਰ ਦਾ ਤਾਂ ਵੇਖੋ ਜੀ, ਜ਼ਮੀਨ ਜਦੋਂ ਢਹਿ ਗਈ ਘਰ ਦਾ ਆਪੇ ਹੀ ਨੁਕਸਾਨ।
ਹਾਂ, ਇਹ ਇਹ ਤਾਂ ਹੈ।
ਜੇ ਘਰ ਇਕੱਲਾ ਰੱਖਾਂਗੇ, ਜ਼ਮੀਨ ਨਾ ਹੋਈ ਤੇ ਕੀ ਕਰਾਂਗੇ?
ਹੂੰ
ਘਰੇ ਤਾਂ ਆਪਣੇ ਤੋਂ ਬੈਠਾ ਨਹੀਂ ਜਾਣਾ। ਜਦੋਂ ਜ਼ਮੀਨ ਬੱਤੀ ਕਿੱਲੇ ਥਾਂ ਤੁਹਾਨੂੰ ਦੱਸਿਆ ਬਾਈ ਇੱਥੇ ਆ, ਦਸ ਕਿੱਲੇ ਤੰਨੇ ਬੱਗੇ ਦੇ ਵਿੱਚ ਜੀਰੇ ਹਲਕੇ ਦੀ ਜ਼ਮੀਨ ਸਾਡੇ ਕੋਲੇ, ਉਹ ਸਾਰੀ ਬਰਬਾਦ ਹੋ ਚੁੱਕੀ ਹੈ।
ਹੂੰ ਇਹ ਮਾਲਕੀ ਜ਼ਮੀਨ ਸੀ ਤੁਹਾਡੀ ਸਰ?
ਮਾਲਕੀ ਜ਼ਮੀਨ ਨੰਬਰੀ।
ਠੇਕੇ ਠੁਕੇ ਵੀ ਲੈਂਦੇ ਕਿ ਨਹੀਂ ਠੇਕਾ?
ਨਹੀਂ ਨਹੀਂ, ਠੇਕੇ ਤੇ ਅਸੀਂ ਨਹੀਂ ਕੋਈ ਜ਼ਮੀਨ ਲੈਂਦੇ।
ਠੀਕ ਹੈ।
ਹਾਂਜੀ, ਜ਼ਮੀਨ ਸਾਡੇ ਕੋਲੇ ਮਾਲਕੀ ਹੈ ਜੀ, ਤੇ ਜਿਹੜੀ ਇਹ ਢਹਿ ਕੇ ਢੇਰੀ ਹੋ ਗਈ ਹੈ, ਹੋਰ ਕੋਈ ਸਾਡੀ ਕੋਈ ਨੌਕਰੀ ਨਹੀਂ, ਪੇਸ਼ਾ ਨਹੀਂ, ਇਹੋ ਹੀ ਸੀ ਤੇ ਬਹੁਤ ਹੀ ਹਾਲਾਤ ਖਰਾਬ ਬਣ ਗਏ।
ਹੂੰ ਹੂੰ ਠੀਕ ਹੈ ਬਾਈ, ਧੰਨਵਾਦ ਸਰਪੰਚ ਸਾਹਿਬ ਜੀ।
ਹਾਂਜੀ ਹਾਂਜੀ।
ਤਾਂ ਇੱਧਰ ਇੱਕ ਵਾਰੀ ਤੁਹਾਨੂੰ ਹਾਲਾਤ ਜ਼ਰੂਰ ਵਿਖਾ ਦਿੰਦੇ, ਇਸ ਤੋਂ ਬਾਅਦ ਆਪਾਂ ਸਮਾਪਤੀ ਕਰਾਂਗੇ ਚੱਲਦੀ ਹੋਈ ਵੀਡੀਓ 'ਚ। ਤਾਂ ਤੁਸੀਂ ਅ, ਦੇਖ ਸਕਦੇ ਹੋ ਇੱਥੋਂ ਜਿਹੜਾ ਪਾਣੀ ਵੱਡੇ ਪੱਧਰ ਤੇ ਅ, ਤੇਜ਼ੀ ਦੇ ਨਾਲ ਜਿਹੜਾ ਅੱਗੇ ਇੱਥੋਂ ਗੁਰਦੁਆਰਾ ਢਾਬਸਰ ਤੇ ਜਿਹੜਾ ਬਨਾਲਾ ਪੁਲ ਬਣਿਆ ਬਾਈਪਾਸ, ਅ, ਕੋਟਬੁੱਢਾ ਜਿਹੜਾ ਆਰਫਕੇ ਤੋਂ ਜਿਹੜਾ ਪੱਟੀ ਕੋਟਬੁੱਢੇ ਸਾਈਡ ਸ੍ਰੀ ਅੰਮ੍ਰਿਤਸਰ ਸਾਹਿਬ ਤਰਨਤਾਰਨ ਸਾਹਿਬ ਰੋਡ ਜਾਂਦਾ, ਤਾਂ ਉੱਥੋਂ ਤੁਸੀਂ ਬਿਲਕੁਲ ਨੇੜੇ ਦੀਆਂ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੇ ਪਾਣੀ ਦੀ ਸਪੀਡ ਤੁਸੀਂ ਜ਼ਰੂਰ ਦੇਖ ਸਕਦੇ ਜਿਹੜਾ ਵੱਡੇ ਪੱਧਰ ਤੇ ਜਿਹੜਾ ਮਾਲਕੀ ਜ਼ਮੀਨਾਂ ਨੂੰ ਢਾਹ ਲਾ ਰਿਹਾ ਹੈਗਾ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।